ਬਣਿਆ ਹੋਇਆ ਬਾਰ੍ਹਵੀਂ ਸਦੀ ਦਾ।
ਅੱਛਾ ਜੀ।
ਬਾਰ੍ਹਵੀਂ ਸਦੀ ਦਾ ਬਣਿਆ ਹੋਇਆ, ਕੋਈ ਨੌ ਸੌ ਸਾਲ ਹੋ ਗਏ ਬਣੇ ਨੂੰ।
ਠੀਕ ਆ।
ਠੀਕ ਹੈ ਜੀ। ਇਹ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ, ਠੀਕ ਹੈ ਜੀ, ਇਹ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਤੜਕੇ ਚਾਰ ਵਜੇ ਤੋਂ ਪਹਿਲਾਂ ਤਿਆਰ ਹੋਇਆ।
ਅੱਛਾ ਜੀ, ਇੱਕ ਰਾਤ 'ਚ ਤਿਆਰ ਹੋਇਆ ਆ?
ਰਾਤ ਪੂਰੀ ਵਿੱਚ ਨਹੀਂ ਹੋਇਆ।
ਅੱਧੀ ਰਾਤ 'ਚ?
ਬਾਰਾਂ ਵਜੇ ਤੋਂ ਬਾਅਦ ਤੜਕੇ ਚਾਰ ਵਜੇ ਤੋਂ ਪਹਿਲੇ।
ਆਹ ਕੀ ਚੀਜ਼ਾਂ?
ਇਹ ਲੋਕਾਂ ਨੇ ਘਰ ਬਣਾਏ ਹੋਏ ਆ, ਜਿੱਦਾਂ ਸੁੱਖ ਨਾਲ ਸੁੱਖ ਲੈਂਦੇ ਆ ਵੀ ਸਾਡੇ ਘਰ ਬਣ ਜਾਣ।
ਹਾਂ। ਕੋਈ ਕਹਿੰਦਾ ਇੱਕ ਮੰਜ਼ਲੀ, ਕੋਈ ਕਹਿੰਦਾ ਦੋ ਮੰਜ਼ਲੀ।
ਹਾਂ ਹਾਂ, ਬਣੀਆਂ
ਸ਼ਾਹ ਜੀ ਚੱਕ ਕੇ ਲੈ ਕੇ ਆਏ, ਜਗ੍ਹਾ ਇੱਕ ਰਾਤ 'ਚ ਬਣੀ ਸੀ, ਉਹ ਉਸ ਸਮੇਂ ਦੀਆਂ ਆ?
ਹਾਂਜੀ, ਉਸ ਸਮੇਂ ਦੀ
ਇੱਥੇ ਜੁੰਮੇ ਸ਼ਾਹ ਜੀ ਨੇ ਭਗਤੀ ਕੀਤੀ ਆ।
ਭਗਤੀ ਕੀਤੀ।
ਠੀਕ ਹੈ ਜੀ।
ਹਾਂਜੀ।
ਦੋਸਤ, ਅੱਛਾ ਜੀ।
ਬਾਬੇ ਜੁੰਮੇ ਸ਼ਾਹ ਦੀ ਜਿਹੜਾ ਚੀਜ਼ ਵਾਲਾ ਬੰਦਾ ਉਹ ਅੰਦਰ ਨਹੀਂ ਵੜੂਗਾ ਉੱਥੇ।
ਅੱਛਾ ਜੀ।
ਹਾਂ, ਬਾਹਰ ਹੀ ਰਹੂਗਾ।
ਉਹ ਵੜ ਹੁੰਦਾ ਹੀ ਨਹੀਂ ਉਤੋਂ?
ਵੜ ਹੀ ਨਹੀਂ ਹੋਊਗਾ, ਵੜੂਗਾ ਨਹੀਂ ਅੰਦਰ, ਉਹ ਗੇਟ ਤੋਂ ਬਾਹਰ ਹੀ ਰਹੂਗਾ।
ਜਿਹਨਾਂ 'ਚ ਕੋਈ ਕਹਿੰਦਾ, ਕੋਈ ਵੇਲੇ ਕਹਿੰਦਾ ਨਾ ਚੀਜ਼ ਪਰ ਅੰਦਰ ਵਾ ਜੀ।
ਹਾਂ ਹਾਂਜੀ ਹਾਂਜੀ। ਡਸਟ ਹੋ ਗਿਆ, ਕੋਈ ਫੋੜਾ ਫਿੰਸੀ ਹੈ, ਕੋਈ ਬਿਮਾਰੀ ਹੈ, ਇਸ਼ਨਾਨ ਕਰੋ ਇੱਥੇ, ਪੰਜ ਚੌਂਕੀਆਂ ਭਰੋ ਐਤਵਾਰ ਐਤਵਾਰ, ਸਭ ਸਹੀ ਹੋ ਜਾਂਦਾ।
ਹਾਂ। ਹਾਂ। ਠੀਕ ਹੈ ਜੀ।
ਠੀਕ ਹੈ ਜੀ।
ਵਾਲੇ ਪਿੱਪਲ, ਬੋਹੜ, ਨਿੰਮ ਇਦਾਂ ਦੇ ਦਰਖਤ ਜ਼ਰੂਰ ਲਗਾਓ ਜਿਹੜੇ ਦਰਖਤ ਛਾਂ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਇੱਕ ਨਵਾਂ ਬਲੌਗ। ਦੋਸਤੋ, ਪਹਿਲਾਂ ਤਾਂ ਤੁਸੀਂ ਚੈੱਕ ਕਰੋ ਕਿ ਕਿੰਨਾ ਸੋਹਣਾ ਮੌਸਮ ਹੋਇਆ ਆ, ਕਣਕਾਂ ਦੀ ਵਾਢੀ ਚੱਲਦੀ ਪਈ ਆ। ਅਸੀਂ ਅੱਜ ਕਪੂਰਥਲਾ ਡਿਸਟ੍ਰਿਕਟ ਦੇ ਪਿੰਡ ਦਰਵੇਸ਼ 'ਚ ਜਾ ਰਹੇ ਹਾਂ, ਜਿਹੜਾ ਕਿ ਫਗਵਾੜੇ ਦੇ ਵਿੱਚ ਪੈਂਦਾ ਆ, ਤੇ ਕਪੂਰਥਲਾ ਇਸ ਪਿੰਡ ਦਾ ਜ਼ਿਲ੍ਹਾ ਆ, ਦਰਵੇਸ਼ ਪਿੰਡ ਦਾ। ਜਿਸ ਪਿੰਡ ਦੇ ਵਿੱਚ ਚੱਲੇ ਆ, ਇਸ ਪਿੰਡ ਦੇ ਵਿੱਚ ਜਿੰਨਾਂ ਵੱਲੋਂ ਇੱਕ ਰਾਤ ਦੇ ਵਿੱਚ ਇੱਕ ਮਸਜਿਦ, ਇੱਕ ਦਰਬਾਰ ਬਣਾਇਆ ਗਿਆ ਸੀ ਜੁੰਮੇ ਸ਼ਾਹ ਵੱਲੋਂ। ਜੁੰਮੇ ਸ਼ਾਹ ਨੇ ਕਈ ਸਾਲ ਇੱਥੇ ਤਪੱਸਿਆ ਵੀ ਕੀਤੀ ਤੇ ਕਹਿੰਦੇ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਵਿੱਚ ਇਸ ਸਥਾਨ ਨੂੰ ਜੁੰਮੇ ਸ਼ਾਹ ਜੀ ਚੱਕ ਕੇ ਲੈ ਆਏ ਸੀਗੇ। ਤੁਸੀਂ ਜੁੰਮੇ ਸ਼ਾਹ ਤਾਂ ਬਹੁਤ ਸੁਣਿਆ, ਜੁੰਮੇ ਸ਼ਾਹ ਨੂੰ ਕਈ ਜਿੰਨ ਵੀ ਕਹਿੰਦੇ ਆ ਤੇ ਕਈ ਇਹ ਵੀ ਗੱਲ ਕਹਿੰਦੇ ਆ ਕਿ ਜੁੰਮੇ ਸ਼ਾਹ ਹਰੇਕ ਜੂਨ ਮਹੀਨੇ ਜਦੋਂ ਆਪਣੇ ਗਰਮੀਆਂ ਦੀ ਰੁੱਤ ਹੁੰਦੀ ਆ ਤਾਂ ਜਿੱਦਾਂ ਬਾਮਰੋਲਾ ਜਿਹਾ ਹੁੰਦਾ ਆ, ਉਹਨੂੰ ਜੁੰਮੇ ਸ਼ਾਹ ਕਹਿੰਦੇ ਕਿ ਜੁੰਮੇ ਸ਼ਾਹ ਆ ਗਿਆ, ਜਿਹੜਾ ਬਹੁਤ ਤਬਾਹੀ ਮਚਾਉਂਦਾ ਆ ਜਦੋਂ ਗੁੱਸੇ 'ਚ ਆਉਂਦੇ ਆ। ਇਹ ਉਹ ਸਥਾਨ ਵਾ, ਇਸ ਸਥਾਨ ਦੇ ਵਿੱਚ ਜੁੰਮੇ ਸ਼ਾਹ ਦੀ ਇੱਕ ਮਸਜਿਦ ਵੀ ਆ ਤੇ ਉਹਨਾਂ ਦਾ ਦਰਬਾਰ ਵੀ ਆ। ਇਸ ਦਰਬਾਰ ਬਹੁਤ ਚਮਤਕਾਰੀ ਦਰਬਾਰ ਆ। ਇਸ ਦਰਬਾਰ 'ਚ ਇੱਕ ਸਰੋਵਰ ਵੀ ਆ ਜਿੱਥੇ ਹਰੇਕ ਕਹਿੰਦੇ ਆ ਦੁੱਖ ਦੂਰ ਹੁੰਦੇ ਆ। ਇੱਕ ਗੱਲ ਹੋਰ ਪਤਾ ਇਹ ਵੀ ਲੱਗੀ ਸੀ, ਜਿਨ੍ਹਾਂ ਲੋਕਾਂ ਨੂੰ ਕੋਈ ਕਹਿੰਦੇ ਆ ਨਾ ਕੋਈ ਚੀਜ਼ ਆ ਜਾਂਦੀ ਆ ਵਿੱਚ, ਭੂਤ ਪ੍ਰੇਤ ਆ ਜਾਂਦੇ ਆ, ਉਹ ਇਸ ਸਥਾਨ ਦੇ ਅੰਦਰ ਵੜ ਨਹੀਂ ਸਕਦਾ, ਜੁੰਮੇ ਸ਼ਾਹ ਜੀ ਉਹਨਾਂ ਨੂੰ ਅੰਦਰ ਵੜਨ ਦਿੰਦੇ। ਤੇ ਆਪਾਂ ਚੱਲਦੇ ਹਾਂ, ਦਰਸ਼ਨ ਦੀਦਾਰ ਕਰਾਵਾਂਗੇ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਥੋਂ ਦੇਖ ਰਹੇ ਹੋ। ਇੱਕ ਬੇਨਤੀ ਹੋਰ ਕਰਨੀ ਸੀ, ਗਰਮੀਆਂ ਦੀ ਰੁੱਤ ਆ, ਜੇ ਹੋ ਸਕਦਾ ਹੋਵੇ ਆਪਣੇ ਆਲੇ ਦੁਆਲੇ ਪਿੱਪਲ, ਬੋਹੜ, ਨਿੰਮ ਇੱਦਾਂ ਦੇ ਦਰਖਤ ਜ਼ਰੂਰ ਲਗਾਓ, ਜਿਹੜੇ ਦਰਖਤ ਛਾਂ ਕਰਦੇ ਆ। ਸਾਡੇ ਇੱਥੇ ਟਾਹਲੀਆਂ ਵੀ ਹੁਣ ਗਾਇਬ ਹੋ ਗਈਆਂ, ਟਾਹਲੀਆਂ ਵੀ ਲਗਾ ਸਕਦੇ ਆ, ਜਿਹੜੇ ਦਰਖਤ ਆਕਸੀਜਨ ਵਧਾਉਂਦੇ ਆ। ਸਾਡੀ ਇੱਕ ਬੇਨਤੀ ਆ ਮਾਧਿਅਮ ਰਾਹੀਂ, ਆਪਾਂ ਚੈਨਲ ਦੇ ਮਾਧਿਅਮ ਰਾਹੀਂ ਇਹ ਚੀਜ਼ ਪਹੁੰਚਾਉਣਾ ਚਾਹੁੰਦੇ। ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇੱਕ ਬੂਟਾ ਜ਼ਰੂਰ ਲਾਓ। ਕਮ ਸੇ ਕਮ ਤੁਸੀਂ ਮਹੀਨੇ 'ਚ ਇੱਕ ਬੂਟਾ ਲਾ ਦੋਗੇ ਇਕੱਲਾ ਇਕੱਲਾ ਜਾਣਾ, ਤੁਸੀਂ ਦੇਖ ਲਓ ਕਿੰਨੀ ਆਕਸੀਜਨ ਵਧੂਗੀ ਤੇ ਗਰਮੀ ਤੋਂ ਵੀ ਸਾਨੂੰ ਰਹਿਤ ਮਿਲੂਗੀ। ਚੱਲਦੇ ਹਾਂ, ਚੈਨਲ ਨਾਲ ਬਣੇ ਰਹੋ, ਮਿਲਦੇ ਹਾਂ ਅੱਗੇ ਜਾ ਕੇ। ਲੋ ਦੋਸਤੋ, ਪਿੰਡ ਵਿੱਚ ਆ ਗਏ ਆ। ਦਰਵੇਸ਼ ਪਿੰਡ ਆ ਇਸ ਦਾ ਨਾਮ। ਸੁਣਨ ਨੂੰ ਇੱਥੇ ਮਿਲਿਆ ਕਿ ਇੱਥੇ ਇੱਕ ਜਗ੍ਹਾ ਆ ਜਿਹੜੀ ਜਿੰਨਾਂ ਵੱਲੋਂ ਤਿਆਰ ਕੀਤੀ ਗਈ ਆ। ਇਹ ਜਿਹੜਾ ਪਿੰਡ ਵਾ, ਇਹ ਜਿੰਨਾਂ ਵੱਲੋਂ ਤਿਆਰ ਕੀਤਾ ਗਿਆ ਆ। ਜਦੋਂ ਇਸ ਪਿੰਡ ਦੀ ਉਸਾਰੀ ਹੋਈ ਸੀ। ਜਿੱਥੇ ਅਸੀਂ ਖੜੇ ਆ, ਅਸੀਂ ਦਰਵੇਸ਼ ਪਿੰਡ ਦੇ ਵਿੱਚ ਆ। ਇਸ ਪਿੰਡ ਦਾ ਨਕੋਦਰ ਰੋਡ ਤੋਂ ਜਦੋਂ ਅਸੀਂ ਜਾਂਦੇ ਆ, ਫਗਵਾੜਾ ਟੂ ਨਕੋਦਰ ਰੋਡ, ਜੰਡਿਆਲਾ ਵੀ ਕਹਿੰਦੇ ਆ, ਤਕਰੀਬਨ ਨਕੋਦਰ ਫਗਵਾੜੇ ਤੋਂ ਸਿਰਫ ਛੇ ਕਿਲੋਮੀਟਰ ਜਦੋਂ ਅਸੀਂ ਜਾਂਦੇ ਆ ਤਾਂ ਖੱਬੇ ਸੱਜੇ ਹੱਥ ਬੋਰਡ ਲੱਗਾ ਹੋਇਆ ਦਰਵੇਸ਼ ਪਿੰਡ ਦਾ। ਪਿੰਡ ਦੀ ਗਿਣਤੀ ਬਹੁਤ ਵੱਡੀ ਆ, ਪੁਰਾਣੀਆਂ ਚੀਜ਼ਾਂ ਬਹੁਤ ਦੇਖਣ ਨੂੰ ਮਿਲਦੀਆਂ। ਇੱਕ ਇਸ ਪਿੰਡ ਦੇ ਵਿੱਚ ਪੀਰਾਂ ਦੀ ਜਗ੍ਹਾ ਆ, ਇੱਕ ਮਸਜਿਦ ਵਾ ਤੇ ਗੁਰਦੁਆਰਾ ਸਾਹਿਬ ਵੀ ਹੈਗਾ। ਜਿਹੜੀ ਮਸਜਿਦ ਆ ਤੇ ਪੀਰਾਂ ਦੀ ਜਗ੍ਹਾ ਆ, ਉਹ ਸੁਣਨ ਵਿੱਚ ਉਹ ਮਿਲਿਆ ਕਿ ਉਹ ਜਿੰਨਾਂ ਵੱਲੋਂ ਤਿਆਰ ਕੀਤੀ ਗਈ ਆ। ਇਸ ਪਿੰਡ ਦੇ ਵਿੱਚ ਜਿੰਨਾਂ ਦੀ ਅਦਾਲਤ ਵੀ ਲੱਗਦੀ ਰਹੀ ਆ। ਤੁਸੀਂ ਦੇਖ ਲਓ ਕਿ ਜਿਹੜੇ ਇਹ ਬੋਹੜ ਵਾ ਪਿੱਛੇ, ਇਸ ਬੋਹੜ ਦੀ ਤਕਰੀਬਨ ਜਿਹੜੀ ਉਮਰ ਦੱਸ ਰਹੇ ਆ ਕਿ ਪੰਜ ਸੌ ਸਾਲ ਪੁਰਾਣੀ ਇਸ ਬੋਹੜ ਦੀ ਉਮਰ ਵਾ। ਭਲਿਆਂ ਸਮਿਆਂ ਦੇ ਵਿੱਚ ਇਸ ਬੋਹੜ ਦੇ ਦਰਖਤ ਦੇ ਵਿੱਚੋਂ ਕਹਿੰਦੇ ਦੁੱਧ ਨਿਕਲਦਾ ਰਿਹਾ ਆ ਤੇ ਇਹਦੀਆਂ ਜਿਹੜੀਆਂ ਜਟਾਂ ਆ ਅੱਜ ਵੀ ਪੁੰਗਰਦੀਆਂ ਆ, ਪੁੰਗਰ ਕੇ ਦੁਬਾਰਾ ਹੁੰਦੀਆਂ ਆ। ਨਾਲ ਹੀ ਪਿੱਪਲ ਦਾ ਦਰਖਤ ਵਾ ਇੱਕ, ਤੇ ਮੈਂ ਦਿਖਾਉਣਾ ਚਾਹੂੰਗਾ, ਇਹ ਵੀ ਬਜ਼ੁਰਗ ਪਿੱਪਲ ਦਾ ਦਰਖਤ ਵਾ ਜਿਹੜਾ ਤੁਸੀਂ ਦੇਖ ਰਹੇ ਹੋ, ਤੇ ਇਹ ਜੋ ਦਰਖਤ ਵਾ ਨਾਲ ਬੋਹੜ ਵਾ, ਤੁਸੀਂ ਇਹਨੂੰ ਵੀ ਦੇਖ ਸਕਦੇ ਹੋ। ਚਲੋ ਚੱਲਦੇ ਹਾਂ ਅੱਗੇ ਜਾ ਕੇ। ਇੱਕ ਮੈਂ ਤੁਹਾਨੂੰ ਹੋਰ ਦੱਸ ਦਵਾਂ ਜੀ, ਭਲਿਆਂ ਜ਼ਮਾਨਿਆਂ ਦਾ, ਜ- ਜਿਹੜੇ ਅੱਜ ਕੱਲ੍ਹ ਤਾਂ ਨਵੇਂ ਬੱਚਿਆਂ ਨੂੰ ਖੂਹਾਂ ਦਾ ਤਾਂ ਨਹੀਂ ਪਤਾ, ਪਰ ਮੈਂ ਆਪਣੇ ਵੀਡੀਓ ਦੇ ਮਾਧਿਅਮ ਰਾਹੀਂ ਬੱਚਿਆਂ ਨੂੰ ਦਿਖਾਉਣਾ ਚਾਹੁੰਦਾ ਆ ਕਿ ਆਹ ਖੂਹ ਹੁੰਦੇ ਸੀਗੇ ਭਲਿਆਂ ਸਮਿਆਂ ਦੇ। ਇਹ ਖੂਹ ਦੀ ਉਸਾਰੀ ਤਾਂ ਬਹੁਤ ਪਹਿਲਾਂ ਦੀ ਸੀ, ਪਰ ਸਾਂਭ ਸੰਭਾਲ ਵਾਸਤੇ ਇਸ ਖੂਹ ਨੂੰ ਹੁਣ ਪਲਾਸਟਰ ਤੇ ਕਰਕੇ ਰੱਖਿਆ ਹੋਇਆ ਆ। ਤੇ ਚਲੋ ਦੋਸਤੋ, ਅੰਦਰ ਚੱਲਦੇ ਆਂ, ਪਿੰਡ ਵਿੱਚ ਜਾ ਕੇ ਪਤਾ ਕਰਦੇ ਆਂ ਕੀ ਇਸ ਪਿੰਡ ਦਾ ਇਤਿਹਾਸ ਵਾ, ਵਾਕਈ ਕਿ ਜਿੰਨਾਂ ਵੱਲੋਂ ਇਹ ਪਿੰਡ ਵਸਾਇਆ ਗਿਆ ਸੀ ਜਾਂ ਇੱਥੇ ਮਸਜਿਦ ਬਣੀ ਸੀ। ਚਲੋ ਦੋਸਤੋ, ਚੱਲਦੇ ਆਂ ਜੀ ਅੱਗੇ।
ਲੋ ਦੋਸਤੋ, ਇਸ ਸਥਾਨ ਦੇ ਵਿੱਚ ਪਿੰਡ ਚ ਆ ਗਏ ਸੀ। ਇਹ ਸਾਡੇ ਨਾਲ ਭਾਈ ਸਾਹਿਬ ਜੀ ਨੇ, ਇਹਨਾਂ ਦੇ ਫਾਦਰ ਸਾਹਿਬ ਇਸ ਸਥਾਨ ਤੇ ਗੱਦੀ ਤੇ ਆ। ਭਾਈ ਨਮਸਕਾਰ ਜੀ।
ਨਮਸਕਾਰ ਜੀ।
ਸਰ, ਇਹ ਕਿਹੜਾ ਪਿੰਡ ਪੈਂਦਾ ਹੈ ਜੀ?
ਇਹ ਦਰਵੇਸ਼ ਪਿੰਡ ਪੈਂਦਾ ਜੀ।
ਧਨੋਇਆ?
ਦਰਵੇਸ਼ ਪਿੰਡ।
ਦਰਵੇਸ਼ ਪਿੰਡ।
ਦਰਵੇਸ਼ ਪਿੰਡ।
ਸਰ, ਕਿਆ ਇਸ ਪਿੰਡ ਦੀ ਹਿਸਟਰੀ ਆ?
ਹਾਂਜੀ।
ਕਿਆ ਇਸ ਜਿਸ ਅਸੀਂ ਸਥਾਨ ਤੇ ਖੜੇ ਆ ਜਾਂ ਬੈਠੇ ਆ ਆਪਾਂ, ਇਹਦੀ ਕਿਆ ਹਿਸਟਰੀ ਆ?
ਹਾਂਜੀ ਹਾਂਜੀ।
ਕਿਆ ਜਿੰਨਾਂ ਵੱਲੋਂ ਬਾਕੀ ਇਹ ਪਿੰਡ ਬਣਾਇਆ ਗਿਆ ਸੀ?
ਪਿੰਡ ਨਹੀਂ, ਦਰਬਾਰ ਬਣਿਆ ਹੋਇਆ ਹੈ।
ਅੱਛਾ ਜੀ।
ਦਰਬਾਰ ਬਣਿਆ ਹੋਇਆ ਬਾਰ੍ਹਵੀਂ ਸਦੀ ਦਾ।
ਅੱਛਾ ਜੀ।
ਬਾਰ੍ਹਵੀਂ ਸਦੀ ਦਾ ਬਣਿਆ ਹੋਇਆ, ਕੋਈ ਨੌ ਸੌ ਸਾਲ ਹੋ ਗਏ ਬਣੇ ਨੂੰ।
ਠੀਕ ਆ।
ਠੀਕ ਹੈ ਜੀ। ਇਹ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਤੜਕੇ ਚਾਰ ਵਜੇ ਤੋਂ ਪਹਿਲਾਂ ਤਿਆਰ ਹੋਇਆ।
ਅੱਛਾ ਜੀ, ਇੱਕ ਰਾਤ 'ਚ ਤਿਆਰ ਹੋਇਆ ਆ?
ਰਾਤ ਪੂਰੀ ਵਿੱਚ ਨਹੀਂ ਹੋਇਆ, ਬਾਰਾਂ ਵਜੇ ਤੋਂ ਬਾਅਦ ਤੜਕੇ ਚਾਰ ਵਜੇ ਤੋਂ ਪਹਿਲੇ।
ਅੱਧੀ ਰਾਤ 'ਚ। ਠੀਕ ਆ।
ਠੀਕ ਹੈ ਜੀ, ਚੌਂ ਘੰਟਿਆਂ ਦੇ ਵਿੱਚ ਤਿਆਰ ਹੋਇਆ। ਅਤੇ ਜਿੱਦਾਂ ਬਾਬਾ ਜੁੰਮੇ ਸ਼ਾਹ ਜੀ ਸਰਕਾਰ, ਇਹਨਾਂ ਦੇ ਕਹਿਣ 'ਤੇ ਬਣਿਆ ਹੋਇਆ।
ਹੂੰ। ਜੁੰਮੇ ਸ਼ਾਹ ਜੀ।
ਜੁੰਮੇ ਸ਼ਾਹ ਜੀ, ਦਰਬਾਰ ਬਾਬਾ ਜੁੰਮੇ ਸ਼ਾਹ ਜੀ, ਇਹਨਾਂ ਦੇ ਕਹਿਣ 'ਤੇ ਬਣਿਆ ਹੋਇਆ। ਅਤੇ ਦੇਖ ਲਓ ਜੀ, ਯਾਨੀ ਕਹਿਣ ਦਾ ਮਤਲਬ ਵੀ ਬਣੀ ਬਣਾਈ ਜਿੱਦਾਂ ਜਗ੍ਹਾ ਕਿੱਥੋਂ ਚੱਕ ਕੇ ਲੈ ਆਏ।
ਹੂੰ।
ਕਿਉਂ ਇਨਸਾਨ ਕਿੰਨਾ ਵੀ ਕੋਸ਼ਿਸ਼ ਕਰ ਲਵੇ, ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਹੁਣ ਸਮੇਂ ਦੇ ਹਿਸਾਬ ਨਾਲ ਬਹੁਤ ਕੁਝ ਸਮਾਪਤ ਹੋ ਚੁੱਕਿਆ ਹੈ।
ਜੀ।
ਠੀਕ ਹੈ ਜੀ। ਅਤੇ ਪਹਿਲਾਂ ਬਹੁਤ ਕੁਝ ਬਣਿਆ ਹੋਇਆ ਸੀਗਾ ਬਾਹਰ,
ਪਹਿਲਾਂ ਕੀ ਕੁਛ ਸੀ ਇੱਥੇ, ਸਾਡੇ ਦਰਸ਼ਕਾਂ ਨੂੰ ਖੁੱਲ੍ਹ ਕੇ ਦੱਸੋ ਮਾੜਾ ਜਿਹਾ।
ਬਹੁਤ ਬਣੀ ਕਿ ਵਧੀਆ ਡੇਰਾ ਬਣਿਆ ਹੋਇਆ ਸੀ। ਹੁਣ ਸਮੇਂ ਦੇ ਹਿਸਾਬ ਨਾਲ ਜਿੱਦਾਂ ਨੌ ਸੌ ਸਾਲ ਹੋ ਗਿਆ, ਉਸ ਹਿਸਾਬ ਨਾਲ ਹੁਣ ਅੱਧਾ ਵੀ ਨਹੀਂ ਰਹਿ ਗਿਆ ਦਰਬਾਰ ਜਿੱਦਾਂ।
ਹਾਂ। ਅੱਛਾ, ਪਹਿਲਾਂ ਬਹੁਤ ਵੱਡਾ ਸੀ।
ਅਤੇ ਬਹੁਤ ਵੱਡਾ ਸੀਗਾ, ਸੌ ਵੱਡੇ ਚਾਰ ਚੁਫੇਰੇ ਬਰਾਂਡੇ ਸੀ। ਉੱਧਰ ਮਸਜਿਦ ਬਣੀ ਹੋਈ ਹੈ, ਮਸਜਿਦ ਹੁਣ ਤਿਆਰੀ ਕੀਤੀ ਨਵੀਂ ਸਾਰੀ।
ਹੂੰ।
ਹੈਗੀ ਪੁਰਾਣੀ ਆ, ਬਾਰਾਂ ਦਰੀ ਪੁਰਾਣੀ ਆ, ਰੋਜ਼ਾ ਪੁਰਾਣਾ ਆ।
ਅੱਛਾ, ਇਹ ਬਾਰਾਂਦਰੀ ਆ।
ਹਾਂਜੀ, ਇਹ ਬਾਰਾਂ ਦਰੀ।
ਠੀਕ ਆ।
ਹਾਂਜੀ। ਅਤੇ ਬਾਕੀ ਮੰਦਰ ਵੀ ਬਣਾਇਆ ਸ਼ਿਵ ਭੋਲੇ ਦਾ, ਇਹ ਤਾਂ ਬਾਅਦ ਵਿੱਚ ਹੀ ਬਣਾਇਆ ਜਿੱਦਾਂ।
ਅੱਛਾ। ਠੀਕ ਆ।
ਅਤੇ ਡੇਰਾ ਜਿੱਦਾਂ ਜਾਣੀ ਕਿ ਸਭ ਤੋਂ ਪੁਰਾਣਾ ਡੇਰਾ ਮਸ਼ਹੂਰ ਬੋਲਦਾ ਹੈ, ਪੀਰ ਪੁਰਾਣੀਆਂ, ਪੀਰ ਪੁਰਾਣੀਆਂ ਡੇਰਾ ਬਾਬਾ ਜੁੰਮੇ ਸ਼ਾਹ।
ਇਹ ਵਾਲਾ। ਠੀਕ ਆ। ਠੀਕ ਆ।
ਠੀਕ ਹੈ ਜੀ। ਅਤੇ ਸਾਡੇ ਫਾਦਰ ਸਾਹਿਬ ਉਹਨਾਂ ਨੂੰ ਵੀ ਇੱਥੇ ਪੰਤਾਲੀ ਸਾਲ ਹੋ ਗਏ ਸੇਵਾ ਕਰਦਿਆਂ ਨੂੰ।
ਠੀਕ ਆ।
ਠੀਕ ਹੈ ਜੀ। ਅਤੇ ਬਾਰਾਂ ਸਾਲ ਦਾ ਉਹਨੇ ਮੌਨ ਧਾਰਿਆ ਸੀਗਾ, ਅਤੇ ਬਾਰਾਂ ਸਾਲ ਬਾਅਦ ਜਾਣੀ ਬੋਲਣ ਲੱਗੇ ਜੀ, ਚੁੱਪ ਰਹੇ ਆ, ਬਾਰਾਂ ਸਾਲ ਚੁੱਪ ਰਹੇ।
ਹੂੰ। ਅੱਛਾ, ਬਾਰਾਂ ਸਾਲ ਚੁੱਪ ਰਹੇ ਆ।
ਤਾਂ ਉਸ ਤੋਂ ਬਾਅਦ ਫਿਰ ਹੁਣ ਜਿੱਦਾਂ ਥੋੜ੍ਹੀ ਸਿਹਤ ਠੀਕ ਨਹੀਂ ਹੈਗੀ ਉਹਨਾਂ ਦੀ, ਇਸ ਕਰਕੇ ਜਿੱਦਾਂ ਲੇਟ ਫੇਟ ਆਉਂਦੇ ਆ।
ਹੂੰ। ਠੀਕ ਆ।
ਹਾਂਜੀ
ਇਸ ਸਥਾਨ ਦੀ ਹੋਰ ਕੀ ਮਾਨਤਾ? ਇੱਕ ਖੂਹ ਆ, ਇਹ ਖੂਹ ਵੀ ਉਸੇ ਸਮਿਆਂ ਦਾ ਹੈ ਜੀ, ਭਲਿਆਂ ਸਮਿਆਂ ਦਾ?
ਹਾਂਜੀ ਹਾਂਜੀ, ਉਸ ਸਮੇਂ ਦਾ ਜੀ, ਉਸ ਸਮੇਂ ਦਾ ਹੀ ਹੈ ਜੀ।
ਅੱਛਾ ਜੀ।
ਬਾਕੀ ਉੱਧਰ ਮਸੀਤ ਵਾਲਾ ਤੁਸੀਂ ਜਾਓ, ਉੱਧਰ ਬਣਾਓ ਫਿਲਮ ਬਣਾਓ।
ਅੱਛਾ ਜੀ।
ਸਰੋਵਰ ਜਿੱਦਾਂ ਸਰੋਵਰ ਬਣਿਆ, ਉਹਦੇ ਚਾਰ ਚੁਫੇਰੇ ਜਿੱਦਾਂ ਬਰਾਂਡੇ ਬਣੇ ਹੋਏ ਆ।
ਚਲਿਏ ਆਪਾਂ ਚੱਲਦੇ ਚੱਲਦੇ ਗੱਲਬਾਤ ਕਰਦੇ ਹਾਂ ਭਾਜੀ, ਨਾਲੇ ਦਰਸ਼ਕਾਂ ਨੂੰ ਦਰਸ਼ਨ ਕਰਾਉਂਦੇ ਹਾਂ ਅਸੀਂ। ਤੇ ਚਲੋ ਦੋਸਤੋ, ਨਾਲੇ ਆਪਾਂ ਚੱਲਦੇ ਹਾਂ ਇਹ ਖੂਹ ਵੱਲ, ਨਾਲੇ ਜਿਹੜੀ ਉੱਧਰ ਹੈਗੀ ਆ। ਭਾਜੀ, ਇਹਨੂੰ ਬਾਰਾਂਦਰੀ ਕਹਿੰਦੇ ਆ ਜੀ?
ਹਾਂਜੀ, ਬਾਰਾਂ ਸੌ ਜੀ ਉਸ ਸਮੇਂ ਦੀ ਹੈ।
ਅੱਛਾ, ਇਹ ਵੀ ਉਸ ਸਮੇਂ ਦੀ ਹੈ ਜੀ?
ਇਹ ਜਿੱਦਾਂ ਤਿਆਰੀ ਦੁਬਾਰਾ ਕਰਾਈ ਹੈ, ਟਾਈਲਾਂ ਟੂਲਾਂ ਲਵਾਈਆਂ ਹੁਣ।
ਅੱਛਾ, ਦੁਬਾਰਾ ਲਗਾਈਆਂ ਆ।
ਹਾਂ, ਦੁਬਾਰਾ ਲਵਾਈਆਂ।
ਕੋਈ ਪੁਰਾਣੀ ਫੋਟੋ ਨਹੀਂ ਹੈਗੀ ਦਰਬਾਰ ਦੀ, ਜਦੋਂ ਪਹਿਲਾਂ ਜਦੋਂ ਜੁੰਮੇ ਸ਼ਾਹ ਜੀ ਚੱਕ ਕੇ ਲੈ ਕੇ ਆਏ ਸੀਗੇ?
ਉੱਧਰ ਮਸੀਤ ਪੁਰਾਣੀ ਹੈ, ਅੰਦਰ ਦਰਵਾਜ਼ੇ ਦਰਬਾਰ ਹੈ, ਮੇਨ ਦਰਬਾਰ ਇਹ ਹੈ।
ਅੱਛਾ ਜੀ। ਅੱਛਾ, ਮੇਨ ਦਰਬਾਰ ਇਹ ਆ।
ਹਾਂਜੀ, ਇਹਨਾਂ ਦੇ ਕਹਿਣ 'ਤੇ ਬਣਿਆ ਹੋਇਆ ਦਰਬਾਰ।
ਠੀਕ ਆ।
ਹਾਂਜੀ।
ਦੋਸਤੋ, ਇਹ ਦਰਬਾਰ ਆ, ਇਹ ਬਾਰ੍ਹਵੀਂ ਸਦੀ ਦਾ, ਬਾਰ੍ਹਵੀਂ ਸਦੀ ਦੇ ਵਿੱਚ ਇਹ ਭਾਈ ਸਾਹਿਬ ਜੀ ਕਹਿ ਰਹੇ ਆ ਕਿ ਇੱਥੇ ਇਹ ਦਰਬਾਰ, ਇਹ ਚਿਰਾਗ ਚੱਲਦਾ ਭਾਜੀ ਉਦੋਂ ਦਾ ਜੀ?
ਬਾਰ੍ਹਵੀਂ ਸਦੀ ਹੈ। ਹਾਂਜੀ ਹਾਂਜੀ, ਚੱਲਦਾ ਚੱਲਦਾ।
ਹਾਂਜੀ, ਠੀਕ ਹੈ ਜੀ।
ਹਨੇਰੀ ਕਰਕੇ ਇੱਦਾਂ ਟੱਟ ਲਾਈਆਂ।
ਅੱਛਾ, ਹਨੇਰੀ ਕਰਕੇ ਹੈ ਨਾ, ਜੁਮੇ ਸ਼ਾਹ ਦੀ ਹਨੇਰੀ ਕਹਿੰਦੇ ਆਉਂਦੀ ਹੁੰਦੀ ਆ।
ਹਾਂਜੀ ਹਾਂਜੀ। ਬਹੁਤ ਹਨੇਰੀ ਆਉਂਦੀ, ਹੁਣ ਘੱਟ ਆਉਂਦੀ ਆ, ਪਹਿਲੇ ਤਾਂ ਦਿਨੇ ਹਨੇਰ ਪੈ ਜਾਂਦਾ ਸੀਗਾ ਜਿੱਦਣ ਮੇਲਾ ਹੁੰਦਾ ਨਾ ਜੂਨ ਦੇ ਮਹੀਨੇ 'ਚ, ਤਾਂ ਤੇ ਹੋਇਆ ਆਪਣੇ ਬਾਈ ਤੇਈ ਦਾ ਹੁੰਦਾ ਜੂਨ 'ਚ, ਉਦੋਂ ਹਨੇਰਾ ਪੈ ਜਾਂਦਾ ਹੈ ਬਿਲਕੁਲ।
ਅੱਛਾ, ਹਾਂ ਹਾਂ ਹਾਂ।
ਅਤੇ ਹਾਂ, ਹਰੇਕ ਸਾਲ ਹੀ ਹਨੇਰੀ ਆਉਂਦੀ ਹੈ।
ਅੱਛਾ, ਹਨੇਰਾ ਪੈ ਜਾਂਦਾ ਉਦੋਂ ਜੁਮੇ ਸ਼ਾਹ ਜੀ ਹਨੇਰੀ ਲੈ ਕੇ ਆਉਂਦੇ ਹੀ ਆਉਂਦੇ ਆ, ਪਰ ਇਸ ਦਰਬਾਰ ਨੂੰ ਕੋਈ ਨੁਕਸਾਨ ਨਹੀਂ।
ਆਉਂਦੇ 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 ਆ ਜੀ। ਨਹੀਂ ਨਹੀਂ, ਨੁਕਸਾਨ ਨਹੀਂ ਕੋਈ ਵੀ ਹੈਗਾ ਜੀ।
ਠੀਕ ਹੈ ਜੀ। ਦੋਸਤੋ, ਇਹ ਦਰਬਾਰ ਵਾ ਜੁਮੇ ਸ਼ਾਹ, ਜਿਹੜਾ ਅਸੀਂ ਲਾਸਟ ਵੀਡੀਓ ਵਿੱਚ ਵੀ ਇੱਕ ਕੀਤਾ ਸੀ ਜ਼ਿਕਰ ਇਹਨਾਂ ਦਾ ਜੁਮੇ ਸ਼ਾਹ ਜੀ ਦਾ, ਤੇ ਉਹੀ ਅੱਜ ਦੇਖ ਲਓ ਅਸੀਂ ਇਹਨਾਂ ਦੇ ਸਥਾਨ ਤੇ ਆ ਗਏ ਆ। ਤੇ ਬਾਕੀ ਕਹਿੰਦੇ ਦਰਬਾਰ ਬਹੁਤ ਵੱਡਾ ਸੀ ਪਹਿਲਾਂ, ਹਨਾ ਜੀ, ਸਮੇਂ ਦੇ ਹਿਸਾਬ ਨਾਲ, ਕਿਉਂਕਿ ਬਾਰ੍ਹਵੀਂ ਸਦੀ ਨੂੰ ਕਿੰਨੇ ਸਾਲ ਹੋ ਗਏ ਭਾਜੀ?
ਹਾਂਜੀ ਹਾਂਜੀ ਹਾਂਜੀ। ਸਮੇਂ ਦਾ ਨੌ ਸੌ ਸਾਲ ਹੋ ਗਿਆ ਜੀ।
ਨੌ ਸੌ ਸਾਲ ਹੋ ਗਏ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਭਾਜੀ ਆਪਾਂ ਚੱਲਦੇ ਦੂਸਰੀ ਸਾਈਡ ਚੱਲਦੇ ਹਾਂ ਜੀ।
ਚਲੋ ਜੀ, ਇੱਧਰ ਵੀ ਰੋਜ਼ੇ ਬਣਾਓ।
ਤੇ ਅੱਛਾ ਜੀ, ਇੱਧਰ ਭਾਜੀ ਕੀ ਸੀਗਾ ਜੀ?
ਹਾਂਜੀ, ਇਹ ਸਾਡੇ ਗੁਰੂ ਮਹਾਰਾਜ ਦੀ ਜਿਹੜੀ ਜਗ੍ਹਾ ਹੈ।
ਅੱਛਾ ਜੀ,
ਹਾਂਜੀ, ਨਾਲ ਹੀ ਇਹਨਾਂ ਨੇ ਆਪਣੀ ਜਗ੍ਹਾ ਬਣਾਈ ਹੋਈ ਹੈ। ਅੱਗੇ ਚਲੋ ਥੋੜ੍ਹਾ। ਇਹਨੇ ਆਪਣੀ ਕਬਰ ਬਣਾ ਕੇ ਰੱਖੀ ਹੋਈ ਬਾਪੂ ਜੀ ਨੇ।
ਅੱਛਾ ਆਹ ਵਾਲੀ, ਠੀਕ ਹੈ ਜੀ,
ਇਹ ਉੱਨੀ ਸੌ ਨੱਬੇ ਆਪਣੇ ਆਪਣੇ ਦੋ ਹਜ਼ਾਰ ਨੱਬੇ ਦੀ ਬਣੀ ਹੋਈ ਹੈ।
ਉੱਨੀ ਸੌ ਨੱਬੇ,
ਹਾਂ, ਨੱਬੇ ਦੀ ਜਿੱਦਾਂ ਬਣਾ ਕੇ ਰੱਖੀ ਹੋਈ ਆ, ਕਬਰ ਪੱਟੀ ਤਿਆਰ ਕੀਤੀ ਹੋਈ ਹੈ ਸਾਡੇ ਬਾਪੂ ਜੀ ਨੇ, ਜਾਣੀ ਆਪਣਾ ਇੰਤਜ਼ਾਮ ਪਹਿਲਾਂ ਹੀ ਕਰ ਲਿਆ ਨੇ।
ਠੀਕ ਆ, ਹਾਂ ਠੀਕ ਆ।
ਹਾਂਜੀ।
ਕਿਆ ਬਾਤ ਭਾਜੀ, ਹੋਰ ਕੀ ਮਾਨਤਾ ਆ ਕੀ ਇੱਥੇ ਲੋਕਾਂ ਦੀਆਂ ਆ ਕੇ?
ਇੱਥੇ ਜਿੱਦਾਂ ਸਰੋਵਰ ਬਣਿਆ ਹੋਇਆ, ਸਰੋਵਰ ਬਣਿਆ ਹੋਇਆ, ਕੋਈ ਵੀ ਦੁੱਖ ਤਕਲੀਫ ਹੋਵੇ ਇੱਥੇ ਜਾਣੀ ਕਿ ਆਰਾਮ ਆ ਜਾਂਦਾ।
ਹਾਂ ਹਾਂ, ਆਰਾਮ ਆ ਜਾਂਦਾ।
ਹਾਂ, ਪੰਜ ਚੌਂਕੀਆਂ ਭਰਨੀਆਂ ਪੈਂਦੀਆਂ ਐਤਵਾਰ ਐਤਵਾਰ, ਅਤੇ ਕੋਈ ਵੀ ਦੁੱਖ ਤਕਲੀਫ ਹੋਵੇ ਬਿਲਕੁਲ ਸਹੀ ਹੋ ਜਾਂਦਾ ਬੰਦਾ।
ਹਾਂ ਹਾਂ, ਅੱਛਾ ਜੀ।
ਹਾਂਜੀ ਹਾਂਜੀ।
ਤੇ ਭਾਜੀ ਇਹ ਬੋਹੜ ਦੀ ਜਾਂ ਪਿੱਪਲ ਦੀ ਕਿੰਨੀ ਉਮਰ ਹੋਊਗੀ ਭਾਜੀ?
ਬੋਹੜ ਦੀ ਬਹੁਤ ਉਮਰ ਹੈ ਜੀ ਇਹਦੀ।
ਅੱਛਾ ਜੀ,
ਹਾਂਜੀ, ਬੋਹੜ ਤੇ ਪਿੱਪਲ ਦੋਨੇ ਹੈ।
ਕਾਫੀ ਬਜ਼ੁਰਗ ਹੋ ਗਏ ਆ।
ਹਾਂਜੀ ਹਾਂਜੀ, ਸਿਆਣੇ ਹੋਏ ਆ।
ਅੱਛਾ ਜੀ,
ਹਾਂ,
ਇਸ ਪਿੰਡ ਦੀ ਕਿੰਨੀ ਕੁ ਬੋਹੜ ਆ ਭਾਜੀ?
ਬੋਹੜ ਤਾਂ ਕਹਿ ਨਹੀਂ ਸਕਦੇ ਕੁਛ, ਮੰਦਰ ਬਣਿਆ ਹੋਇਆ।
ਅੱਛਾ, ਇਹ ਭੋਲੇਨਾਥ ਜੀ ਦਾ ਮੰਦਿਰ ਆ।
ਹਾਂਜੀ
ਲਓ ਜੀ, ਦਰਸ਼ਨ ਦੀਦਾਰ ਕਰਾਉਂਦੇ ਆ ਭੋਲੇਨਾਥ ਜੀ ਦੇ ਵੀ। ਖੁੱਲ੍ਹਾ ਹੈ ਭਾਜੀ?
ਹਾਂਜੀ ਹਾਂਜੀ, ਖੁੱਲ੍ਹਾ ਹੀ ਹੈ।
ਲਓ ਜੀ, ਇਹ ਵੀ ਇਹਨਾਂ ਵੱਲੋਂ ਤਿਆਰ ਕੀਤਾ ਗਿਆ ਆ ਕਿ ਕਹਿੰਦੇ ਇੱਕ ਪਾਸੇ ਮਸੀਹ ਆ ਤੇ ਦੂਸਰੇ ਪਾਸੇ ਭੋਲੇ ਸ਼ੰਕਰ ਜੀ ਦਾ ਮੰਦਿਰ ਬਣਾਇਆ ਗਿਆ ਸੀਗਾ।
ਚਲੋ
ਲਓ ਜੀ, ਜੈ ਭੋਲੇਨਾਥ।
ਇਹੀ ਹੈ ਵੀ ਯਾਨੀ ਕਿ ਵੀ ਬਹੁਤ ਪੁਰਾਣਾ, ਸਭ ਤੋਂ ਪੁਰਾਣਾ ਦਰਬਾਰ ਹੈ ਇਹ।
ਅੱਛਾ ਜੀ।
ਹਾਂਜੀ।
ਅੱਛਾ, ਇਹ ਸਰੋਵਰ ਸੀ ਪਹਿਲਾਂ, ਹੁਣ ਵੀ ਹੈਗਾ ਜੀ?
ਹਾਂਜੀ ਹਾਂਜੀ ਹੈਗਾ। ਹੁਣ ਪਾਣੀ ਘੱਟ ਛੱਡਿਆ, ਸਫਾਈ ਕਰਨੀ ਹੈ ਵਿੱਚੋਂ।
ਅੱਛਾ, ਸਫਾਈ ਕਰ।
ਹਨੇਰੀ ਨਾਲ ਜਿੱਦਾਂ ਪੱਤੇ ਪੁੱਤੇ ਬਹੁਤ ਵਿੱਚ ਡਿੱਗੇ ਆ।
ਹਾਂ। ਲਓ ਦੋਸਤੋ, ਇਹ ਸਰੋਵਰ ਆ।
ਇੱਧਰ ਹੀ ਆਓ ਤੁਸੀਂ।
ਅੱਛਾ, ਚਲੋ ਜੀ। ਇਹ ਫਿਰ ਭਾਜੀ ਖੂਹ 'ਚ ਪਾਣੀ ਹੈ ਨਹੀਂ ਜੀ?
ਨਹੀਂ, ਖੂਹ 'ਚ ਪਾਣੀ ਨਹੀਂ। ਖੂਹ 'ਚ ਹੁਣ ਕਿਤੇ ਵੀ ਨਹੀਂ ਪਾਣੀ ਹੈਗਾ।
ਹਾਂ।
ਪਾਣੀ ਬਹੁਤ ਥੱਲੇ ਚਲ ਗਿਆ ਹੈ।
ਕਿੰਨੀ ਸ਼ਾਂਤੀ ਹੈ ਇਸ ਏਰੀਏ 'ਚ ਭਾਜੀ।
ਹਾਂਜੀ ਹਾਂਜੀ।
ਭਾਜੀ, ਆਹ ਕੀ ਚੀਜ਼ਾਂ?
ਇਹ ਡੇ- ਇਹ ਲੋਕਾਂ ਨੇ ਘਰ ਬਣਾਏ ਹੋਏ ਆ, ਜਿੱਦਾਂ ਸੁੱਖ ਨਾਲ ਸੁੱਖ ਲੈਂਦੇ ਆ ਵੀ ਸਾਡੇ ਘਰ ਬਣ ਜਾਣ।
ਹਾਂ। ਕੋਈ ਕਹਿੰਦਾ ਇੱਕ ਮੰਜ਼ਲੀ, ਕੋਈ ਕਹਿੰਦਾ ਦੋ ਮੰਜ਼ਲੀ।
ਹਾਂ ਹਾਂ, ਇੱਦਾਂ ਹੀ ਆ।
ਇਹ ਜਿਹੜੇ ਸੁੱਖ ਕੇ ਜਾਂਦੇ ਆ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ।
ਹਾਂਜੀ, ਪੂਰੀਆਂ ਹੁੰਦੀਆਂ ਜੀ।
ਅੱਛਾ, ਇਹ ਲੋਕਾਂ ਨੇ ਘਰ ਬਣਾਏ ਹੋਏ ਆ ਇਦਾਂ।
ਹਾਂਜੀ ਹਾਂਜੀ।
ਓਕੇ, ਤਾਈਓ ਮੈਂ ਸੋਚਿਆ ਕਿ ਉੱਧਰ ਵੀ ਲੱਕ- ਅਹ ਇੱਟਾਂ ਪਈਆਂ ਹੋਈਆਂ ਆ।
ਹਾਂ
ਦੋਸਤੋ, ਇਹ ਆਪਣੇ ਘਰ ਬਣਾਉਂਦੇ, ਜਿਹੜੇ ਵੀ ਸੰਗਤ ਦੀ ਕੋਈ ਜਿੱਦਾਂ ਮਨੋਕਾਮਨਾ ਹੁੰਦੀ ਹੈ, ਚਾਹੇ ਘਰ ਬਣਾਉਣ ਦੀ ਹੋਵੇ ਜਾਂ ਕਿਸੇ ਚੀਜ਼ ਦੀ ਹੋਵੇ, ਘਰ ਬਣਾਉਣ ਵਾਸਤੇ ਉਹ ਜਿੱਦਾਂ ਇੱਕ ਮੰਜ਼ਲੀ, ਦੋ ਮੰਜ਼ਲੀ, ਤਿੰਨ ਮੰਜ਼ਲੀ ਇਦਾਂ ਇੱਟਾਂ ਲਾ ਕੇ ਜਾਂਦੇ ਆ।
ਹਾਂ ਹਾਂ।
ਤੇ ਹੁਣ ਅਸੀਂ ਕਿੱਥੇ ਜਾ ਰਹੇ ਹਾਂ ਜੀ?
ਮਸੀਤ।
ਇਹ ਮਸਜਿਦ ਪੁਰਾਣੀ ਆ ਜੀ?
ਮਸੀਤ ਪੁਰਾਣੀ ਪੁਰਾਣੀ।
ਜੁੰਮੇ ਸ਼ਾਹ ਜੀ ਦੀ।
ਹਾਂਜੀ ਹਾਂਜੀ।
ਨਾਲੇ ਕਹਿੰਦੇ ਜਿਹੜੇ ਜੁੰਮੇ ਸ਼ਾਹ ਜੀ ਆ, ਉਹ ਜਿੱਦਾਂ ਉਧਰ ਪਿੰਡ ਪੈਂਦਾ ਇੱਕ ਅਲੀਵਾਲ ਵੱਲ, ਕਿ ਖੂਹ ਦੇ ਵਿੱਚ ਕ- ਕਾਫੀ ਟਾਈਮ ਉਹਨਾਂ ਦਾ ਹੁਕਮ ਹੋਇਆ ਕਿ ਖੂਹ 'ਚ ਰਹਿਣਾ ਆ।
ਹਾਂਜੀ ਹਾਂਜੀ, ਹਾਂ, ਕਈਆਂ ਜਗ੍ਹਾ ਤੇ ਡੇਰਾ ਬਣਿਆ ਹੋਇਆ ਇਹਨਾਂ ਦਾ।
ਅੱਛਾ ਜੀ।
ਹਾਂਜੀ, ਜਾਣੀ ਇੱਥੇ ਆ ਕੇ ਇਹਨੇ ਤਪੱਸਿਆ ਕੀਤੀ ਹੈ।
ਹਾਂਜੀ।
ਇੱਥੇ ਆ ਕੇ ਤਪੱਸਿਆ ਕੀਤੀ ਇਹਨੇ।
ਅੱਛਾ, ਤਪੱਸਿਆ ਕੀਤੀ ਇੱਥੇ ਆ ਕੇ।
ਹਾਂਜੀ ਹਾਂਜੀ। ਇਹ ਫਰਸ਼ ਸਭ ਤੋਂ ਪੁਰਾਣਾ ਹੈ ਜੀ ਉਦੋਂ ਦੀ, ਨੌ ਸੌ ਸਾਲ ਹੋ ਗਿਆ ਉਹਨੂੰ।
ਇਹ ਜੁੰਮ ਅੱਛਾ ਜੀ। ਇਸ ਫਰਸ਼ ਨੂੰ?
ਹਾਂਜੀ।
ਕਿਆ ਬਾਤ ਹੈ।
ਆਹ ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ ਇਹ ਵੀ ਪੁਰਾਣੀਆਂ ਲੱਗੀਆਂ ਹੋਈਆਂ ਸਾਰੀਆਂ।
ਹਾਂ।
ਬਾਕੀ ਆਹ ਜਿਹੜੀਆਂ ਵਿੱਚ ਲਵਾਈਆਂ ਨਵੀਆਂ, ਜਿਹੜੀਆਂ ਗੋਲ ਪਲੇਟਾਂ ਸਾਰੀਆਂ ਪੁਰਾਣੀਆਂ ਆ।
ਹਾਂ। ਆ ਜਿਹੜੀਆਂ ਗੋਲ ਪਲੇਟਾਂ ਲੱਗੀਆਂ ਸਾਰੀਆਂ ਪੁਰਾਣੀਆਂ ਹੈ ਨਾ?
ਪੁਰਾਣੀਆਂ ਜੀ। ਉਹ ਦੇਖੋ ਸਲੜੀਆਂ ਬਣੀਆਂ ਹੋਈਆਂ।
ਇਹ ਇਹ ਜਦੋਂ ਜੁੰਮੇ ਸ਼ਾਹ ਜੀ ਚੱਕ ਕੇ ਲੈ ਕੇ ਆਏ, ਜਗ੍ਹਾ ਇੱਕ ਰਾਤ ਚ ਬਣੀ ਸੀ, ਉਹ ਉਸ ਸਮੇਂ ਦੀਆਂ ਆ?
ਹਾਂਜੀ, ਉਸ ਸਮੇਂ ਦੀਆਂ।
ਇੱਥੇ ਜੁੰਮੇ ਸ਼ਾਹ ਜੀ ਨੇ ਭਗਤੀ ਕੀਤੀ ਆ।
ਭਗਤੀ ਕੀਤੀ।
ਠੀਕ ਹੈ ਜੀ।
ਹਾਂਜੀ
ਦੋਸਤੋ, ਤੁਸੀਂ ਬਹੁਤ ਵਾਰੀ ਇਹ ਸੁਣਿਆ ਹੋਊਗਾ ਨਾ, ਜਦੋਂ ਗਰਮੀਆਂ ਦੇ ਵਿੱਚ ਜੂਨ ਮਹੀਨੇ ਇਹ ਕਹਿੰਦੇ ਜੁੰਮੇ ਸ਼ਾਹ ਆ ਗਿਆ, ਜਦੋਂ ਇੱਕ ਬਾਮ ਰੋਲਾ ਜਿਹਾ ਆਪਾਂ ਕਹਿ ਸਕਦੇ ਹਾਂ ਜੀ, ਜਦੋਂ ਆਉਂਦਾ ਹੈ ਨਾ, ਉਹਨੂੰ ਜੁੰਮੇ ਸ਼ਾਹ ਜੀ ਕਹਿੰਦੇ ਆ, ਕਿਉਂਕਿ ਉਹਨਾਂ ਵੱਲੋਂ ਹੀ ਪ੍ਰਕੋਪੀ ਤਿਆਰ ਕੀਤੀ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਉਹਨਾਂ ਵੱਲੋਂ ਕੀਤੀ। ਹਾਂਜੀ ਹਾਂਜੀ, ਕੀਤੀ ਹੈ ਜੀ।
ਤੇ ਇਹ ਉਹਨਾਂ ਦਾ ਦਰਬਾਰ ਵਾ।
ਇਹ ਮਸੀਤ ਹੈ ਜੀ ਨਮਾਜ਼ ਪੜ੍ਹਨ ਵਾਸਤੇ।
ਅੱਛਾ ਅੱਛਾ, ਮਸਜਿਦ ਆ ਜੀ ਇਹ, ਦਰਬਾਰ ਉਹਨਾਂ ਦੀ।
ਹਾਂ, ਇੱਥੇ ਨਮਾਜ਼ ਅਦਾ ਕਰਦੇ ਸੀ।
ਨਮਾਜ਼ ਕਰਦੇ ਆ।
ਹਾਂਜੀ, ਇਹ ਹੁਣ ਦੁਬਾਰਾ ਤਿਆਰੀ ਕਰਾ ਰਹੇ ਆ।
ਅੱਛਾ ਜੀ।
ਬਰਾਂਡੇ ਜਿੱਦਾਂ ਢੱਠ ਗਏ ਸੀ ਨਾ ਸਾਰੇ, ਇਹ ਇੱਦਾਂ ਜਿੱਦਾਂ ਇਹ ਇੱਦਾਂ ਇੱਧਰ ਸੀਗੇ, ਹੁਣ ਦੁਬਾਰਾ ਤਿਆਰੀ ਕਰਾ ਕੇ ਦੁਬਾਰਾ ਲੈਂਟਰ ਪਊਗਾ।
ਹਾਂ। ਠੀਕ ਆ।
ਠੀਕ ਹੈ ਜੀ। ਬਾਕੀ ਅਹ, ਸਰੋਵਰ ਦੇ ਚਾਰ ਚੁਫੇਰੇ ਇੱਦਾਂ ਹੀ ਡਾਟਾਂ ਵਾਲੇ ਬਰਾਂਡੇ ਬਣੇ ਹੋਏ ਸੀ, ਉਹ ਸਮੇਂ ਦੇ ਹਿਸਾਬ ਨਾਲ ਜਿੱਦਾਂ ਢੱਠ ਗਏ।
ਇਹ ਇਹ ਵੀ ਪਹਿਲਾਂ ਦੇ ਸਮੇਂ ਜਾਂ ਇਹ ਹੁਣ ਬਣੇ ਹੋ ਆ ਜੀ ਇਹ?
ਨਹੀਂ, ਇਹ ਪੁਰਾਣਾ ਹੀ ਹੈ।
ਇਹ ਸਭ ਕੁਝ ਪੁਰਾਣਾ ਹੈ ਨਾ?
ਹਾਂ, ਇਹ ਪੁਰਾਣੇ ਆ। ਆਹ ਹੁਣ ਤਿਆਰ ਕੀਤੀ ਹੈ ਇਹ।
ਨਹੀਂ, ਪੁਰਾਣੇ ਸਾਰੇ।
ਹਾਂ, ਹੁਣ ਆਪਾਂ ਸਰੋਵਰ ਵੱਲ ਚੱਲਦੇ ਹਾਂ।
ਚਲੋ ਜੀ, ਬਹੁਤ ਸਮਾਂ ਬੀਤ ਚੁੱਕਿਆ।
ਜੀ। ਹਾਂਜੀ। ਅੱਛਾ, ਇਹ ਸਰੋਵਰ ਆ ਜੀ।
ਹਾਂਜੀ।
ਅੱਛਾ, ਸਾਫ ਸਫਾਈ ਦਾ ਕੰਮ ਚੱਲਣਾ ਤਾਂ ਫੇ ਪਾਣੀ ਘੱਟ ਕੀਤਾ ਹੋਇਆ ਜੀ।
ਹਾਂ ਹਾਂਜੀ, ਪਾਣੀ ਘੱਟ ਕੀਤਾ।
ਸਰ, ਕੀ ਮਾਨਤਾ ਇਸ ਸਰੋਵਰ ਦੀ ਜੀ?
ਇਹ ਸਰੋਵਰ ਦੀ ਜੀ ਕੋਈ ਵੀ ਦੁੱਖ ਤਕਲੀਫ ਹੋਵੇ, ਇੱਥੇ ਚੌਂਕੀਆਂ ਭਰਦੇ ਆ ਪੰਜ, ਇਸ਼ਨਾਨ ਕਰਕੇ ਜਾਂਦੇ ਆ, ਸਹੀ ਹੋ ਜਾਂਦਾ।
ਹੂੰ। ਅੱਛਾ ਜੀ। ਜਿਹਨਾਂ ਲੋਕਾਂ ਨੂੰ ਕੋਈ ਚੀਜ਼ ਫੜਦੀ ਹੋਵੇ, ਭੂਤ ਹੋਵੇ।
ਜੋ ਮਰਜ਼ੀ ਹੋਵੇ, ਇਹ ਤਾਂ ਉਹਨਾਂ ਦਾ ਗੁਰੂ
ਅੱਛਾ ਜੀ।
ਬਾਬੇ ਜੁੰਮੇ ਸ਼ਾਹ ਜੀ। ਜਿਹੜਾ ਚੀਜ਼ ਵਾਲਾ ਬੰਦਾ ਉਹ ਅੰਦਰ ਨਹੀਂ ਵੜੂਗਾ ਇੱਥੇ।
ਅੱਛਾ ਜੀ।
ਹਾਂ, ਬਾਹਰ ਹੀ ਰਹੂਗਾ,
ਉਹ ਵੜ ਹੁੰਦਾ ਹੀ ਨਹੀਂ ਉਤੋਂ?
ਬਾਹਰ ਹੀ ਨਹੀਂ ਹੋਊਗਾ, ਵੜੂਗਾ ਨਹੀਂ ਅੰਦਰ, ਉਹ ਗੇਟ ਤੋਂ ਬਾਹਰ ਹੀ ਰਹੂਗਾ।
ਜਿਹਨੇ ਚ ਕੋਈ ਕਹਿੰਦੇ, ਕੋਈ ਵੇਲੇ ਕਹਿੰਦੇ ਨਾ ਚੀਜ਼ ਫੜ ਅੰਦਰ ਵਾ ਜੀ।
ਹਾਂ ਹਾਂਜੀ ਹਾਂਜੀ, ਇੱਥੇ ਨਹੀਂ ਆਉਂਦਾ ਕੋਈ ਵੀ, ਜਿਹੜਾ ਚੀਜ਼ ਵਾਲਾ ਬੰਦਾ ਬਾਹਰ ਹੀ ਰਹੂਗਾ।
ਫਿਰ ਉਹ ਨਿਕਲਦੀ ਕਿੱਦਾਂ ਹੈ ਜੇ ਕਢਾਉਣੀ ਹੋਵੇ ਕਿਸੇ ਨੇ, ਸ਼ਾਂਤੀ ਪ੍ਰਾਪਤ ਕਰਨੀ?
ਨਹੀਂ, ਦਰਬਾਰ ਇੱਦਾਂ ਦਾ ਇਹ, ਜਾਣੀ ਕਿ ਇੱਥੇ ਜਾਦੂ ਟੂਣੇ ਵਾਲਾ ਕੰਮ ਨਹੀਂ ਹੈਗਾ, ਇੱਥੇ ਭਲਾਈ ਦਾ ਕੰਮ ਹੈ।
ਅੱਛਾ। ਭਲਾਈ ਦਾ ਕੰਮ ਆ।
ਭਲਾਈ ਕਰਨੀ ਹੈ। ਜਿਹੜਾ ਸਰੋਵਰ ਬਣਿਆ ਹੋਇਆ, ਕੋਈ ਵੀ ਦੁੱਖ ਤਕਲੀਫ ਸਰੀਰ 'ਤੇ ਆਪਣੇ ਡਸਟ ਹੋ ਗਿਆ, ਕੋਈ ਫੋੜਾ ਫਿੰਸਣੀ ਹੈ, ਕੋਈ ਬਿਮਾਰੀ ਹੈ, ਇਸ਼ਨਾਨ ਕਰੋ ਇੱਥੇ, ਪੰਜ ਚੌਂਕੀਆਂ ਭਰੋ ਐਤਵਾਰ ਐਤਵਾਰ, ਸਭ ਸਹੀ ਹੋ ਜਾਂਦਾ।
ਹਾਂ ਹਾਂ ਹਾਂ। ਠੀਕ ਹੈ ਜੀ।
ਠੀਕ ਹੈ ਜੀ।
ਓਕੇ। ਦਰਬਾਰ ਦਾ ਇਹ ਸਰੋਵਰ ਦਾ ਹੁਣ ਚੱਲ ਰਿਹਾ ਕੰਮ ਹਨਾ ਜੀ?
ਹਾਂਜੀ ਹਾਂਜੀ।
ਥੋੜਾ ਜਿਹਾ ਕਹਿੰਦੇ ਹੋਰ ਦੋਸਤੋ, ਬਹੁਤ ਹੈਰਾਨੀ ਵਾਲੀ ਗੱਲ ਆ, ਕਈ ਲੋਕਾਂ 'ਚ ਸੁਣਿਆ ਨਾ ਕਿ।
ਬਾਕੀ ਇੱਥੇ ਦੇਖ ਲਓ, ਇੱਥੇ ਗੇਟ ਬਣਿਆ ਹੋਇਆ ਸੀਗਾ।
ਅੱਛਾ ਜੀ।
ਹਾਂਜੀ, ਗੇਟ ਬਣਿਆ ਹੋਇਆ ਸੀ। ਆਹ ਇੱਟਾਂ ਦੇਖ ਲਓ ਕਿੱਦਾਂ ਘੜੀਆਂ ਆ।
ਹਾਂ, ਇਹ ਪੁਰਾਣੀਆਂ ਇੱਟਾਂ ਆ।
ਇਹ ਪੁਰਾਣੀਆਂ ਇੱਟਾਂ। ਇਹ ਇਹ ਇੱਟਾਂ ਦੇਖ ਲਓ, ਇਹ ਇੱਟਾਂ ਦੇਖ ਲਓ, ਆਹ ਇੱਟ ਦੇਖੋ।
ਕਿਆ ਬਾਤ। ਅੱਛਾ ਜੀ, ਦੋ ਦੋ ਫੁੱਟ ਦੀ ਇੱਟ ਆ ਜੀ।
ਹਾਂਜੀ, ਇਹ ਦੇਖ ਲਓ ਕਿੱਥੋਂ ਚੱਕ ਕੇ ਲਿਆਏ ਹੋਊਗੇ ਇਹ।
ਅੱਛਾ ਜੀ।
ਇੰਨੀਆਂ ਇੰਨੀਆਂ ਇੱਟਾਂ ਕਿੰਨਾ ਕੁ ਬੰਦਾ ਚੱਲ ਲੂਗਾ, ਕਿੰਨਾ ਕੁ ਕੰਮ ਕਰ ਲੂਗਾ।
ਹਾਂ, ਚਾਰਾਂ ਘੰਟੇ 'ਚ ਨਹੀਂ ਦਰਬਾਰ ਬਣ ਸਕਦਾ।
ਨਹੀਂ ਬਣ ਸਕਦਾ। ਪਰ ਇਹ ਕੁਦਰਤੀ ਹੈ, ਜਿੱਦਾਂ ਬਣਿਆ ਹੋਇਆ ਹੀ ਆ ਗਿਆ ਹੈ।
ਅੱਛਾ ਜੀ।
ਉਹਨਾਂ ਨੇ ਤਪੱਸਿਆ ਨਹੀਂ ਸੀ ਉਹਨਾਂ ਦੀ, ਉਹਨਾਂ ਦੀ ਤਪੱਸਿਆ ਨਾਲ ਹੀ ਆਇਆ ਇਹ।
ਬਿਲਕੁਲ ਜੀ। ਆਇਆ ਵੀ ਜੂਨ ਮਹੀਨੇ ਸੀਗਾ।
ਹਾਂਜੀ, ਜੂਨ ਮਹੀਨੇ, ਜੂਨ ਮਹੀਨੇ ਤਾਂਹੀਓ ਤਾਂ ਜੂਨ ਮਹੀਨੇ ਇਹਨਾਂ ਦਾ ਦਿਨ ਤਿਉਹਾਰ ਮਨਾਉਂਦੇ ਆ।
ਜੂਨ ਮਹੀਨੇ ਨਾ। ਅੱਛਾ ਜੀ।
ਹਾਂਜੀ ਹਾਂਜੀ
ਕਿਆ ਬਾਤ। ਦੋਸਤੋ, ਕਹਿੰਦੇ ਇਹ ਪੁਰਾਣੀ ਇੱਟਾਂ ਆ, ਦੇਖ ਲਓ ਅਲੱਗ-ਅਲੱਗ ਡਿਜ਼ਾਈਨ ਵਾ, ਜਿੱਦਾਂ ਆਹ ਇੱਟ ਹੋ ਗਈ ਜਾਂ ਆਹ ਇੱਟ ਹੋ ਗਈ, ਛੋਟੀਆਂ ਛੋਟੀਆਂ ਇੱਟਾਂ। ਇੱਕ ਦੋ ਫੁੱਟ ਦੀ ਇੱਟ ਆ, ਆਹ ਚਿਣੀ ਵੀ ਆ, ਤੁਸੀਂ ਦੇਖ ਲਓ। ਅਨੋਖੀ ਗੱਲ ਆ ਭਾਜੀ।
ਹਾਂਜੀ,
ਕੋਈ ਹੋਰ ਜੁੰਮੇ ਸ਼ਾਹ ਜੀ ਦੀ ਕੋਈ ਗੱਲਬਾਤ ਸੁਣਾ ਦਿਓ ਸਾਨੂੰ।
ਬਸ ਇਹੀ ਹੈ ਜੀ, ਜਿੰਨਾ ਕੁ ਆਪਾਂ ਨੂੰ ਪਤਾ ਉਨਾ ਕੁ ਆਪਾਂ ਕਹਿ ਸਕਦੇ ਹਾਂ।
ਠੀਕ ਹੈ ਜੀ। ਫਾਦਰ ਸਾਹਿਬ ਫਿਰ ਕਿੰਨੇ ਕੁ ਵਜੇ ਆਉਂਦੇ ਆ ਜੀ?
ਫਾਦਰ ਸਾਹਿਬ ਸਾਡੇ ਜੀ ਕੋਠੋਂ ਉਹਨਾਂ ਢਿੱਲੇ ਰਹਿੰਦੇ ਆ ਉਹ, ਇਸ ਕਰਕੇ ਵੀ ਲੇਟ ਆਉਂਦੇ ਆ, ਦਸ ਗਿਆਰਾਂ ਵੀ ਵੱਜ ਜਾਂਦੇ ਆ ਉਹਨਾਂ ਨੂੰ।
ਅੱਛਾ ਜੀ। ਹਾਂ, ਇਹ ਸੇਵਾ ਉਹ ਨਿਭਾ ਰਹੇ ਆ ਨਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਪੰਤਾਲੀ ਸਾਲ ਹੋ ਗਏ ਇੱਥੇ ਗੱਦੀ 'ਤੇ ਜੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਮੈਂ ਗੱਲ ਦੱਸਣੀ ਭੁੱਲ ਗਿਆ, ਭਾਈ ਸਾਹਿਬ ਹੁਣ ਦੱਸਿਆ ਕਿ ਜਿੱਦਾਂ ਕਿਸੇ 'ਚ ਕੋਈ ਚੀਜ਼ ਹੁੰਦੀ ਆ, ਕਈ ਕਹਿੰਦੇ ਕਿ ਸਾਨੂੰ ਕੋਈ ਚੀਜ਼ ਫੜਦੀ ਆ, ਜਾਂ ਕਈ ਲੋਕ ਇਹ ਕਹਿਣਗੇ ਅੰਧ ਵਿਸ਼ਵਾਸ ਫੈਲਾ ਰਿਹਾ, ਪਰ ਇਹ ਅੰਧ ਵਿਸ਼ਵਾਸ ਨਹੀਂ, ਇਹ ਗੱਲਾਂ ਸੱਚੀਆਂ ਆ। ਇਹ ਭਾਜੀ, ਇਹ ਚੀਜ਼ਾਂ ਤੁਸੀਂ ਤਾਂ ਦੇਖਦੇ ਰਹਿੰਦੇ ਹੋਣੇ ਆ ਨਾ?
ਹਾਂਜੀ ਹਾਂਜੀ।
ਤੇ ਇਸ ਦਰਬਾਰ ਤੱਕ ਉਹ ਬੰਦਾ ਨਹੀਂ ਪੁੱਜ ਸਕਦਾ ਜਿਹ 'ਚ ਕਹਿੰਦੇ ਨਾ ਭੂਤ ਪ੍ਰੇਤ ਹੁੰਦੇ ਆ, ਤੇ ਉਹ ਬੰਦਾ ਇਸ ਦਰਬਾਰ ਤੱਕ ਦੇ ਅੰਦਰ ਵੜ ਨਹੀਂ ਸਕਦਾ। ਤੇ ਦੋਸਤੋ, ਇਹ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਇਹ ਭਾਜੀ ਇੱਕ ਵਾਰੀ ਸਾਡੇ ਦੱਸਿਓ, ਤੁਸੀਂ ਆਪਣੇ ਮੂੰਹੋਂ ਐਡਰੈਸ ਦੱਸ ਦਿਓ ਜੀ ਇਸ ਸਥਾਨ ਦਾ।
ਇਹ ਜੀ ਪੀਰ ਪੁਰਾਣੀਆਂ ਡੇਰਾ ਬਾਬਾ ਜੁੰਮੇ ਸ਼ਾਹ, ਦਰਵੇਸ਼ ਪਿੰਡ।
ਦਰਵੇਸ਼ ਪਿੰਡ। ਸਰ, ਫਗਵਾੜੇ ਤੋਂ ਕਿੰਨਾ ਪੈਂਦਾ ਜੀ ਇਹ?
ਹਾਂਜੀ। ਫਗਵਾੜੇ ਤੋਂ ਆਊਗਾ ਕੋਈ ਪੰਜ ਕਿਲੋਮੀਟਰ।
ਪੰਜ ਕਿਲੋਮੀਟਰ। ਤੇ ਜਦੋਂ ਜੀਟੀ ਰੋਡ ਤੋਂ ਅਸੀਂ ਦਰਵੇਸ਼ ਪਿੰਡ ਨੂੰ ਮੁੜਨਾ ਆ?
ਹਾਂਜੀ ਹਾਂਜੀ ਹਾਂਜੀ। ਦਰਵੇਸ਼ ਪਿੰਡ ਤੋਂ ਇੱਥੋਂ ਤਿੰਨ ਕਿਲੋਮੀਟਰ ਹੈ।
ਤਿੰਨ ਕਿਲੋਮੀਟਰ।
ਹਾਂਜੀ।
ਬਾਰ-ਬਾਰ ਆ ਫਿਰਨੀ ਤੇ।
ਬਾਰ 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 ਬਾਰ।
ਤੇ ਦੋਸਤੋ, ਵੀਡੀਓ ਚੰਗੀ ਲੱਗੀ, ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਧੰਨਵਾਦ।